ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਕੋਠਾ ਗੁਰੂ, ਕੋਠਾ ਗੁਰੂ ਕਾ ਪਿੰਡ ਬਠਿੰਡੇ ਜ਼ਿਲ੍ਹੇ ਦਾ, ਭੁੱਚੋ ਤੋਂ ਭਗਤੇ ਵਾਲੀ ਸੜਕ ਤੇ ਆਉਂਦਾ ਹੈ। ਇਹਦੇ ਨੇੜੇ ਜਲਾਲ ਵੀ ਹੈ, ਦੂਜੇ ਪਾਸੇ ਦੇ ਨੇੜੇ ਮਲੂਕਾ ਹੈ, ਭਗਤਾ ਭਾਈ ਵੀ ਇਹਦੇ ਨੇੜੇ ਹੈ। ਦੂਜੀ ਵੀਡੀਓ ਇਸ ਘਰ ਚੋਂ, ਬਾਈ ਹੋਰੀ ਵਪਾਰ ਦਾ ਕੰਮ ਕਰਦੇ ਆ। ਅੱਜ ਦੀ ਵੀਡੀਓ ਸਾਹਮਣੇ ਗਾਂ ਤੁਸੀਂ ਦੇਖ ਰਹੇ ਹੋ ਤੇ ਗੱਭਣ ਗਾਂ ਹੈ। ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਜਿਹੜਾ ਭਰਾ ਪਸੰਦ ਕਰਦਾ ਕੋਈ ਵੀ ਪਸ਼ੂ, ਉਹਨੂੰ ਵਾਰ-ਵਾਰ ਬੇਨਤੀ ਹਰੇਕ ਵੀਡੀਓ 'ਚ ਹੀ ਕਰੀਦੀ ਹੈ ਵੀ ਪਸ਼ੂ ਦੇਖਿਆ ਕਰੋ, ਆ ਕੇ ਤਸੱਲੀ ਕਰ ਲਿਆ ਕਰੋ ਹਰੇਕ ਪੱਖ ਤੋਂ। ਅਸੀਂ ਤੁਹਾਨੂੰ ਬਾਹਰੀ ਤੌਰ ਤੇ ਪਸ਼ੂ ਦਿਖਾ ਸਕਦੇ ਹਾਂ, ਬਾਕੀ ਥਣਾਂ ਵੱਲੋਂ ਪਾਸ ਪਸ਼ੂ ਤੁਸੀਂ ਕਰਨਾ, ਜਚਣਾ ਤੁਹਾਨੂੰ ਜ਼ਿਆਦਾ ਜ਼ਰੂਰੀ ਹੈ। ਆਪਾਂ ਇਹਦੇ ਬਾਰੇ ਗੱਲਬਾਤ ਕਰਦੇ ਹਾਂ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਨੰਬਰ ਸਕਰੀਨ ਉੱਤੇ ਚਲਾ ਦੂੰਗਾ, ਉਹਦੇ ਤੇ ਤੁਸੀਂ ਕੰਟੈਕਟ ਕਰ ਸਕੋਗੇ। ਆਓ ਇਸ ਗਾਂ ਬਾਰੇ ਆਪਾਂ ਜਾਣਕਾਰੀ ਬਾਈ ਤੋਂ ਲਈਏ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਈ।
ਨਾਮ ਦੱਸਿਓ ਵੀਰ ਆਪਣਾ।
ਨਾਮ ਮੇਰਾ ਸੁੱਖੀ ਆ ਬਈ।
ਸੁੱਖੀ ਬਾਈ, ਅੱਜ ਜਿਹੜੀ ਗਾਂ ਆਪਾਂ ਹੁਣ ਵਿਖਾਉਣ ਲੱਗੇ ਆ, ਕਿੰਨਾ ਕੁ ਚਿਰ ਲੈ ਜੂ ਸੂਣ ਚ ਇਹ?
ਹਾਂ ਵੀਰੇ, ਇਹ ਬਈ ਇਹ ਅੱਠ ਤੋਂ ਦਸ ਦਿਨ ਲੈ ਜੂਗੀ, ਫੇਰ ਗਰਮੀ ਕਰਕੇ ਦੋ ਚਾਰ ਦਿਨ ਇੱਧਰ ਉੱਧਰ ਹੋ ਸਕਦਾ ਬਸ।
ਅੱਛਾ, ਇਹ ਹੁਣ ਖਰੀਦੀ ਆ ਜਾਂ ਘਰ ਦੀ ਹੈ?
ਨਾ ਬਈ, ਇਹ ਗਾਂ ਆਪਣੀ ਘਰ ਦੀ ਆ, ਕੋਈ ਬੰਦਾ ਸਾਬਤ ਕਰ ਦੇ ਫਿਰ ਹੀ ਗਾਂ ਦੇ ਦਿਆਂਗੇ।
ਹਾਂ ਠੀਕ ਹੈ। ਅੱਛਾ, ਇਹ ਕਿੰਨੇ ਕੁ ਦੁੱਧ ਵਾਲੀ ਗਾਂ ਬਾਈ?
ਦੁੱਧ ਬਈ ਇਹਦਾ ਨਾ ਪੈਂਤੀ ਛੱਤੀ ਲੀਟਰ ਚੋਇਆ ਵਾ ਆਪਣੇ ਕੋਲੇ, ਇਹ ਪੰਜ ਮਹੀਨਿਆਂ ਦੀ ਗੱਭਣ ਇਹ, ਉਦੋਂ ਪੱਚੀ ਲੀਟਰ ਦੁੱਧ ਸੀਗਾ।
ਠੀਕ ਹੈ, ਪੰਜਾਂ ਛੇਆਂ ਮਹੀਨਿਆਂ ਦੀ ਸੂਈ ਥੱਲੇ।
ਹਾਂ,
ਠੀਕ ਹੈ। ਅੱਛਾ, ਕੀ ਡਿਮਾਂਡ ਰਹੂਗੀ ਇਹਦੀ?
ਇਹਦਾ ਇੱਕ ਪੱਚੀ ਆ।
ਇੱਕ ਲੱਖ ਪੱਚੀ ਹਜ਼ਾਰ।
ਹਾਂ ਬਈ।
ਖੋਲਿਓ ਬਾਈ ਤੋਰ ਕੇ ਇਹਨੂੰ। ਦੋਸਤੋ, ਰੇਟ ਇੱਕ ਲੱਖ ਪੱਚੀ ਹਜ਼ਾਰ। ਦੁੱਧ ਬਾਈ ਨੇ ਦੱਸਤਾ ਵੀ ਇੰਨਾ ਤੋਕੜ ਗੱਭਣ ਦਾ ਚੋਇਆ, ਤੁਸੀਂ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਹੈ। ਢਾਂਚਾ ਜਦੋਂ ਤੁਰੂਗੀ ਉਦੋਂ ਕਲੀਅਰ ਹੋ ਜਾਊਗਾ। ਬੱਚੇ ਇਦਾਂ ਦੀਆਂ ਗਾਵਾਂ ਤੋਂ ਜੇ ਕੋਈ ਭਰਾ ਲੈਣੇ ਚਾਹੁੰਦਾ ਤਾਂ ਬਹੁਤ ਸੋਹਣੇ ਬੱਚੇ ਐਚ ਐਫ ਨਸਲ ਦੇ ਦੇਊਗੀ। ਸਟਰਕਚਰ ਇਹਦਾ ਤੁਸੀਂ ਦੇਖ ਲਓ ਦੋਸਤੋ, ਥਣ ਹਵਾਨਾ ਇਹਦਾ ਤੁਸੀਂ ਹੁਣ ਦੇਖ ਸਕਦੇ ਹੋ, ਹੱਥੀਂ ਚੁਆਈ ਵਾਲਾ ਥਣ ਹੈ। ਹਜੇ ਦਿਨ ਇਹ ਗਾਂ ਲੈਂਦੀ ਹੈ ਸੂਣ ਦੇ ਵਿੱਚ। ਹਵਾਨਾ ਮੁੱਢ ਦੇ ਵਿੱਚੋਂ ਹਜੇ ਭਰਨਾ, ਵੈਸੇ ਇਹਦਾ ਹਵਾਨਾ ਜਿਹੜਾ ਉਹ ਤੁਸੀਂ ਦੇਖੋਗੇ ਖੁੱਚਾਂ ਦੇ ਬਰਾਬਰ ਜਿਹਾ ਹੀ ਆਉਂਦਾ। ਥਣ ਹੱਥੀਂ ਚੁਆਈ ਵਾਲਾ ਦੋਸਤੋ, ਤੇ ਰੰਗ ਰੂਪ ਇਹਦਾ ਤੁਸੀਂ ਦੇਖ ਸਕਦੇ ਹੋ, ਮਿਲਕ ਵੇਨ ਚੰਗੀ ਆਉਂਦੀ ਹੈ। ਫੇਰ ਮੋੜ ਲਈ ਬਈ ਅੱਗੋਂ। ਸੋ ਸਟਰਕਚਰ ਇਹਦਾ ਤੁਸੀਂ ਦੇਖ ਸਕਦੇ ਹੋ। ਉਧਰ ਨੂੰ ਲੈ ਜਾ ਫੇਰ ਵੀਰੇ, ਫਰਸ਼ ਤੇ ਹੀ ਕਿਰਾਂ। ਥਣ ਬਾਰੇ ਮੈਂ ਪਹਿਲਾਂ ਹੀ ਦੱਸਤਾ ਸੀ ਦੋਸਤੋ ਇਹਦਾ ਵੀ ਹੱਥੀਂ ਚੁਆਈ ਵਾਲਾ ਥਣ ਹੈ। ਬਾਕੀ ਦੁੱਧ ਇਹਦੀ ਕਪੈਸਿਟੀ ਕੀ ਰਹਿ ਸਕਦੀ ਹੈ ਤੁਹਾਡੀ ਸੇਵਾ ਦੇ ਨਾਲ ਉਹ ਤੁਸੀਂ ਦੇਖ ਲਓ। ਵਜ਼ਨ ਪੇਟ ਵਾਲੇ ਪੱਖ ਤੋਂ ਦੇਖਦੇ ਆ ਤਾਂ ਚੰਗੇ ਸੋਹਣੇ ਢਾਂਚੇ ਦੀ ਹੈ। ਦੁੱਧ ਇਹਨੂੰ ਸੋਹਣਾ ਹੀ ਦੇਣਾ ਚਾਹੀਦਾ, ਜਿੰਨਾ ਵੀ ਸੇਵਾ ਤੁਸੀਂ ਕਰੋਗੇ ਉਸ ਹਿਸਾਬ ਤੇ ਚੋਲੋਗੇ। ਹਵਾਨਾ ਹਜੇ ਪਿੱਛੋਂ ਪੂਰਾ ਭਰਨਾ ਹੈ। ਵੈਸੇ ਹੁਣ ਦਾ ਰੁੱਖ ਤੁਸੀਂ ਇਹਦਾ ਹਵਾਨੇ ਦਾ ਦੇਖ ਲਓ, ਹਜੇ ਦਸ ਦਿਨ ਪਏ ਆ, ਪੁੜੇ ਵੀ ਕੋਈ ਬਹੁਤੇ ਨਵਾਏ ਨਹੀਂਗੇ, ਦਿਨ ਹਜੇ ਗਾਂ ਲਊਗੀ ਵੀ। ਖੜੀ ਰਹਿਣ ਦੇ ਬਾਈ, ਮਾੜਾ ਐਵੇਂ ਹੀ ਥਣ ਦਿਖਾ ਦਈਏ ਆਪਾਂ ਇਹਦੇ। ਸੋ ਫੇਰ ਤੁਸੀਂ ਇੱਥੋਂ ਦੋਸਤੋ ਇਹਦਾ ਥਣ ਦਾ ਸਾਈਜ਼ ਦੇਖ ਲਓ, ਹਵਾਨਾ ਅਗਾੜੀ ਦੇਖ ਲਓ, ਇਹ ਸਟਰਕਚਰ ਹੈ ਇਹਦਾ।
ਇਸ ਸਾਈਡ ਤੋਂ ਵੀ ਤੁਹਾਨੂੰ ਮੈਂ ਜੇ ਥਣ ਦਿਖਾਵਾਂ ਤਾਂ ਬਿਲਕੁਲ ਹੱਥੀਂ ਚੁਆਈ ਵਾਲਾ ਥਣ ਦਿਸਦਾ। ਮਿਲਕ ਵੇਨ ਅਗਲੇ ਪਾਸਿਓਂ ਦੇਖ ਸਕਦੇ ਹੋ। ਕਮਾਲ ਆ ਬਾਈ। ਸੋ ਇੱਕ ਹੀ ਨਗ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜਾ ਤੁਹਾਨੂੰ ਮੈਂ ਦਿਖਾਉਣਾ ਸੀ ਤੇ ਇੱਕ ਹੀ ਨਗ ਬਾਈ ਕੋਲ ਵਿਕਾਊ ਹੈ। ਇਹ ਤੋਕੜ ਗੱਭਣ ਗਾਂ ਬਾਈ ਕਹਿੰਦਾ ਲੈ ਕੇ ਆਇਆ ਸੀ। ਵੈਸੇ ਵਪਾਰ ਦਾ ਕੰਮ ਹੈਗਾ, ਭਰਾ ਪਸ਼ੂ ਲੈ ਆਉਂਦਾ, ਵਿਕਰੀ ਵਾਲੀਆਂ ਗਾਵਾਂ ਇਹਨਾਂ ਕੋਲ ਆਉਂਦੀਆਂ ਰਹਿੰਦੀਆਂ। ਪਰ ਅੱਜ ਦੀ ਵੀਡੀਓ ਦਾ ਇੱਕ ਹੀ ਨਗ ਤੁਹਾਨੂੰ ਮੈਂ ਦਿਖਾਉਣਾ ਸੀ ਤੇ ਉਹ ਤੁਸੀਂ ਸਾਹਮਣੇ ਗਾਂ ਜਿਹੜੀ ਉਹ ਦੇਖ ਚੁੱਕੇ ਹੋ। ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।